ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਂ ਜੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਇਹ ਪਿੰਡ ਕਿਹੜਾ ਜੀ?
ਭਾਣਾ ਜੀ।
ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਇਹ ਹੁਸ਼ਿਆਰਪੁਰ ਜ਼ਿਲ੍ਹਾ ਜੀ।
ਨੇੜੇ ਕੀ ਪੈਂਦਾ ਤੁਹਾਨੂੰ?
ਸਾਨੂੰ ਪਿੰਡ ਕੋਟ ਹੀ ਪੈਂਦਾ ਜੀ ਮੈਨੂੰ।
ਅੱਛਾ ਜੀ।
ਹਾਂਜੀ।
ਇਹ ਤੁਹਾਨੂੰ ਤੁਸੀਂ ਸਿੱਧੂ ਹੈਲਥ ਸੈਂਟਰ ਦੇ ਵਿੱਚ ਆਏ ਨਾ ਕਿ ਤੁਹਾਨੂੰ ਕੀ ਪ੍ਰੋਬਲਮ ਸੀ?
ਮੇਰੇ ਲੱਕ ਤੋਂ ਦਰਦ ਲੱਤ ਨੂੰ ਹੋ ਕੇ ਪਿੰਨੀ 'ਚ ਜਾਂਦੀ ਸੀ, ਬਹੁਤ ਜ਼ਿਆਦਾ ਜਾਂਦੀ ਸੀ।
ਠੀਕ ਹੈ। ਅੱਛਾ, ਕਿੰਨੀ ਕੁ ਹੁੰਦੀ ਸੀ ਦਰਦ?
ਇਹ ਬਹੁਤ ਜ਼ਿਆਦਾ ਹੁੰਦੀ ਸੀ ਜੀ।
ਕਿੰਨਾ ਕੁ ਚਿਰ ਹੋ ਗਿਆ ਹੁੰਦੀ ਨੂੰ?
ਇਹਨੂੰ ਡੇਢ ਸਾਲ ਹੋ ਗਿਆ ਜੀ।
ਠੀਕ ਹੈ ਜੀ।
ਦਵਾਈਆਂ ਵੀ ਬਹੁਤ ਖਾਧੀਆਂ।
ਅੱਛਾ, ਖਾਧੀਆਂ ਦਵਾਈਆਂ?
ਬਹੁਤ ਖਾਧੀਆਂ ਦਵਾਈਆਂ ਜੀ।
ਅੱਛਾ, ਕਿਸੇ ਤੋਂ ਮਿਲਾਇਆ ਵੀ ਹੋਇਆ ਵੀ?
ਮਲਾਇਆ ਵੀ ਨਹੀਂ, ਪਰ ਦਵਾਈਆਂ ਬਹੁਤ ਖਾਧੀਆਂ, ਐਕਸਰਾ ਵੀ ਕਰਾਇਆ, ਕੁਛ ਨਹੀਂ ਆਉਂਦਾ ਸੀਗਾ।
ਠੀਕ ਹੈ ਜੀ।
ਹਾਂਜੀ।
ਤੁਹਾਨੂੰ ਫਿਰ ਸਿੱਧੂ ਹੈਲਥ ਸੈਂਟਰ ਕੋਟਫਤੂਹੀ ਬਾਰੇ ਕਿੱਦਾਂ ਪਤਾ ਲੱਗਾ?
ਇਹ ਜਿੱਦਾਂ ਅਸੀਂ ਆਉਂਦੇ ਤਾਂ ਅੱਡਾ ਮੇਨ ਸਾਨੂੰ ਕੋਟਫਤੂਹੀ ਆ।
ਹਾਂਜੀ।
ਮੈਂ ਫਿਰ ਫੇਸਬੁੱਕ ਤੋਂ ਦੇਖਿਆ ਜੀ ਆਪਣਾ ਇਹ ਸਾਰਾ।
ਠੀਕ ਹੈ ਜੀ।
ਹਾਂਜੀ।
ਇਹ ਫਿਰ ਹੁਣ ਤੁਹਾਨੂੰ ਪਤਾ ਲੱਗ ਗਿਆ ਜਿਹੜੀਆਂ ਅਸੀਂ ਫੇਸਬੁੱਕ ਤੇ ਵੀਡੀਓ ਪਾਉਂਦੇ, ਸੱਚੀਆਂ ਪਾਉਂਦੇ ਕਿ ਝੂਠੀਆਂ ਪਾਉਂਦੇ?
ਹਾਂ, ਬ- ਨਹੀਂ ਨਹੀਂ, ਸਹੀ ਆ ਜੀ, ਬਹੁਤ ਸਹੀ ਆ।
ਸਹੀ ਆ ਨਾ?
ਤਾਂ ਮੈਂ ਜਿੱਦਾਂ ਪਹਿਲੀ ਵਾਰੀ ਆਇਆ ਤਾਂ ਮੈਂ ਸੈੱਟ ਹੋ ਗਿਆ ਜੀ, ਤੁਰਦਾ ਫਿਰਦਾ, ਕੋਈ ਦਰਦ ਨਹੀਂ।
ਇਹ ਠੀਕ ਹੈ, ਇੱਕ ਦਿਨ 'ਚ ਹੋ ਗਿਆ ਸੈੱਟ ਜੀ?
ਹਾਂ, ਇੱਕ ਦਿਨ 'ਚ ਹੋ ਗਿਆ ਜੀ।
ਅ, ਜਿਹੜੇ ਸਾਡੇ ਮ, ਭੈਣ ਭਰਾ ਹੋਰ ਦੁਖੀ ਆ ਸੈਟਕਾ ਦਰਦ ਤੋਂ ਜਾਂ ਇਹਨੂੰ ਰੀਹ ਦੀ ਦਰਦ ਕਹਿ ਦਿਓ, ਉਹਨਾਂ ਨੂੰ ਤੁਸੀਂ ਸੁਨੇਹਾ ਕੀ ਦੇਣਾ ਚਾਹੁੰਦੇ ਆ?
ਹਾਂਜੀ। ਮੈਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਇੱਥੇ ਆ ਕੇ ਦਿਖਾ ਲਓ, ਦਵਾਈਆਂ ਖਾਣ ਦਾ ਕੋਈ ਫਾਇਦਾ ਨਹੀਂ, ਮਲਾਉਣ ਦਾ ਫਾਇਦਾ ਨਹੀਂ, ਨਾ ਮਲਦੇ ਆ, ਦਸਾਂ ਪੰਦਰਾਂ ਸਕਿੰਟਾਂ 'ਚ ਬੰਦਾ ਸੈੱਟ ਹੋ ਜਾਂਦਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਇਹ ਭਾਜੀ ਕੀ ਨਾਂ ਦੱਸਿਆ ਜੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਇਹ ਭਾਈ ਰਣ- ਰਣਜੀਤ ਸਿੰਘ ਜੀ।
ਹਾਂਜੀ।
ਪਿੰਡ ਭਾਣਾ, ਇੱਥੋਂ ਪੰਜ ਛੇ ਕਿਲੋਮੀਟਰ ਹੋਣਾ ਜੀ?
ਹਾਂ, ਛੇ ਕਿਲੋਮੀਟਰ ਆ ਜੀ।
ਛੇ ਕੁ ਕਿਲੋਮੀਟਰ ਹੈ। ਸੈਟਕਾ ਦਰਦ ਤੋਂ ਬਹੁਤ ਪਰੇਸ਼ਾਨ ਸੀ।
ਹਾਂਜੀ।
ਤੁਸੀਂ ਹੁਣ ਗੱਲ ਇਹਨਾਂ ਦੀ ਲਾਈਵ ਦੇਖ ਹੀ ਲਈ ਆ।
ਹਾਂਜੀ।
ਸਾਡਾ ਜੀ, ਮੇਰਾ ਨਾਂ ਹੈਗਾ ਕੁਲਵੰਤ ਸਿੰਘ ਸਿੱਧੂ, ਕੋਟ ਫਤੂਹੀ, ਤਹਿਸੀਲ ਗੜ੍ਹ- ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਜਿਹੜੇ ਮੇਰੇ ਭੈਣ ਭਰਾ ਸੈਟਕਾ ਦਰਦ ਜਾਂ ਰੀਹ ਤੋਂ ਜਾਂ ਕੋਈ ਹੋਰ ਪ੍ਰੋਬਲਮ ਤੋਂ ਪੀੜਤ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਮੇਰਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ, nine eight double five seven one nine eight one six। ਜਿਹਨੇ ਆਉਣਾ ਸਾਨੂੰ ਫੋਨ ਕਰਕੇ ਆਵੇ ਜੀ। ਕਿ ਜੇ ਤੁਸੀਂ ਕਿਸੇ ਵੀ ਦਵਾ- ਕੋਈ ਮੇਰਾ ਵੀਰ ਭਾਈ ਭੈਣ ਕੋਈ ਵੀ ਮੈਂ ਪਰੇਸ਼ਾਨ ਆ, ਉਹ ਮੇਰੇ ਨਾਲ ਤੁਸੀਂ ਘਰ ਬੈਠੇ ਹੀ ਸੰਪਰਕ ਕਰ ਲਓ। ਵਾਹਿਗੁਰੂ ਕਿਰਪਾ ਕਰ ਦਿੰਦਾ ਜੀ। ਕਰੀਏ ਜੀ ਰਸਨਾ ਪਵਿੱਤਰ।
ਹੋਰ ਜੀ, ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।